ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਪੰਜਾਬ ਸਕੂਲ ਸਿੱਖਿਆ ਬੋਰਡ ਦੇ ਐਲਾਨੇ ਨਤੀਜੇ ਵਜੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦਾ ਨਤੀਜਾ ਸ਼ਤ ਪ੍ਰਤੀਸ਼ਤ ਰਿਹਾ। 8ਵੀਂ ਕਲਾਸ ਵਿੱਚ ਸੁਖਦੀਪ ਸਿੰਘ ਨੇ ਪਹਿਲੇ ਸਥਾਨ ਤੇ, ਮਨਪ੍ਰੀਤ ਸਿੰਘ ਦੂਸਰੇ ਸਥਾਨ ਤੇ, ਅੰਕਿਤ ਨੇ ਤੀਸਰਾ ਸਥਾਨ ਹਾਸਲ ਕੀਤਾ। ਇਸੇ ਤਰ੍ਹਾਂ 12ਵੀਂ ਜਮਾਤ ਦੇ ਸਾਇੰਸ ਵਿਸ਼ੇ 'ਚ ਮਨਰੂਪ ਮਨੋਤਾ ਨੇ ਪਹਿਲਾ ਸਥਾਨ, ਹੈਰਿਤ ਨੇ ਦੂਸਰਾ ਸਥਾਨ, ਦੀਪਾਂਸ਼ੂ ਗੁਪਤਾ ਨੇ ਤੀਸਰਾ ਸਥਾਨ ਹਾਸਲ ਕੀਤਾ। ਕਾਮਰਸ ਵਿਸ਼ੇ ਵਿੱਚੋਂ ਜੋਰਾਵਰ ਸਿੰਘ ਨੇ ਪਹਿਲਾ ਸਥਾਨ, ਮਨਵੀਰ ਸਿੰਘ ਨੇ ਦੂਸਰਾ ਸਥਾਨ, ਪ੍ਰਭਨੂਰ ਸਿੰਘ ਨੇ ਤੀਸਰਾ ਸਥਾਨ ਹਾਸਲ ਕਰਕੇ ਆਪਣੇ ਸਕੂਲ ਅਤੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ। ਇਸ ਮੌਕੇ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਗੱਲਬਾਤ ਦੌਰਾਨ ਦੱਸਿਆ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦਾ ਬੋਰਡ ਦਾ ਨਤੀਜਾ ਸ਼ਤ ਪ੍ਰਤੀਸ਼ਤ ਰਿਹਾ।
12ਵੀਂ ਤੇ 8ਵੀਂ ਦੇ ਬੋਰਡ ਵੱਲੋਂ ਜੋ ਨਤੀਜੇ ਐਲਾਨੇ ਗਏ ਸੀ, ਉਸ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਦੇ ਬਹੁਤ ਵਧੀਆ ਜਿਹੜੇ ਨਤੀਜੇ ਆਏ ਆ। ਪਲੱਸ 2 ਜਿਹੜੀ ਹੈ ਕਮਰਸ ਤੇ ਸਾਇੰਸ ਤੇ ਟੈਕਸੇਸ਼ਨ, ਇਹਨਾਂ ਸਾਰਾ ਜਿਹੜਾ ਨਤੀਜਾ 100% ਰਿਹਾ। ਪਲੱਸ 2 ਜਿਹੜਾ ਕਾਮਰਸ ਦੇ ਵਿੱਚ ਜਿਹੜਾ ਸਾਡਾ ਵਿਦਿਆਰਥੀ ਜੋਰਾਵਰ ਸਿੰਘ ਫਸਟ ਆਇਆ ਤੇ ਮਨਵੀਰ ਜਿਹੜਾ ਹੈ, ਮਨਵੀਰ ਸਿੰਘ, ਉਹ ਸੈਕੰਡ ਆਇਆ ਹੈ। ਇਹਨਾਂ ਦਾ ਸਿਰਫ ਜਿਹੜਾ 2 ਨੰਬਰਾਂ ਦਾ ਹੀ ਫਰਕ ਆ ਤੇ ਥਰਡ ਜਿਹੜਾ ਹੈ ਪ੍ਰਭਨੂਰ ਸਿੰਘ ਆਇਆ ਹੈ। 8th class ਦੇ ਵਿੱਚ ਜਿਹੜਾ ਹੈ ਮਨਪ੍ਰੀਤ ਜਿਹੜਾ ਹੈ ਉਹ ਸੁਖਦੀਪ ਸਿੰਘ, ਉਹ ਫਸਟ ਆਇਆ ਹੈ ਤੇ ਉਹਦਾ ਹੀ ਭਰਾ, ਛੋਟਾ ਭਰਾ ਜਿਹੜਾ ਸੁਖਦੀਪ ਸਿੰਘ, ਉਹ ਸੈਕੰਡ ਆਇਆ ਤੇ ਥਰਡ ਅੰਕਿਤ ਸੀ। ਤੇ ਇਹ ਜਿਹੜੇ ਵਿਦਿਆਰਥੀ ਆ, ਜਿਨ੍ਹਾਂ ਨੇ ਇਹ ਮੱਲਾਂ ਮਾਰੀਆਂ ਵਾ, ਮੈਂ ਇਹਨਾਂ ਦੇ ਟੀਚਰ ਗਾਈਡ ਜਿਹੜੇ ਅਧਿਆਪਕ ਨੇ ਤੇ ਇਹਨਾਂ ਦੇ ਮਾਂ ਪਿਓ ਤੇ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।